ਹੁਣ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਝੂਠਾ, ਸਾਰਾ ਕੁਝ ਝੂਠਾ।
ਸੋ ਇਹ ਬੋਲ ਸੀਗੇ ਜੀ ਕੱਲ Amandeep kaur ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਆ। ਆਹ ਰਿਕਾਰਡ ਦੇਖੀਏ ਤਾਂ ਇਸ ਨੂੰ ਕਾਫੀ ਵਾਰ ਜਿਹੜਾ ਆ ਬਦਲੀ ਕੀਤਾ ਗਿਆ ਆ ਤੇ ਦੋ ਵਾਰ ਇਹ ਸਸਪੈਂਡ ਵੀ ਰਹਿ ਚੁੱਕੀ ਆ। ਸੋ ਇਸ ਦੇ ਬਾਵਜੂਦ ਪੁਲਿਸ ਨੇ ਹੁਣ ਇਸ ਨੂੰ ਗ੍ਰਿਫਤਾਰ ਕੀਤਾ ਆ ਤੇ ਇਸ ਦਾ ਕਹਿਣਾ ਇਹ ਹੈ ਕਿ ਇਹ ਬੇਕਸੂਰ ਆ। ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ, ਪਰ ਇੱਕ ਬਹੁਤ ਵੱਡਾ ਸਵਾਲ ਪੈਦਾ ਹੁੰਦਾ ਹੈ Punjab police ਦੇ ਉੱਤੇ, ਜਿਸ ਤੋਂ ਆਪਾਂ ਉਮੀਦ ਰੱਖਦੇ ਆ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕਰੂਗੇ, ਉਹੀ ਨਸ਼ੇ ਦੇ ਤਸਕਰ ਬਣੇ ਫਿਰਦੇ ਆ। ਬਾਕੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਇਸ ਨੂੰ ਰਿਮਾਂਡ ਦੇ ਉੱਤੇ ਲਿਜਾਇਆ ਗਿਆ, ਹੋ ਸਕਦਾ ਕਿ ਹੋਰ ਵੀ ਪੁਲਿਸ ਵਾਲਿਆਂ ਦੇ ਨਾਮ ਨਿਕਲ ਕੇ ਸਾਹਮਣੇ ਆਉਣ, ਕਿਉਂਕਿ ਜਦੋਂ ਇਸ ਨੂੰ ਨਾਕੇ ਦੇ ਤੋਂ ਫੜਿਆ ਗਿਆ ਸੀਗਾ ਤੇ ਇਸ ਨੇ ਇੱਕ ਆਈ ਪੀ ਐਸ ਆਫਿਸਰ ਦਾ ਕਿਹਾ ਸੀਗਾ ਕਿ ਮੇਰਾ ਦੋਸਤ ਆ, ਤਾਂ ਕਿ ਮੈਨੂੰ ਪੁਲਿਸ ਵਾਲੇ ਜਾਣ ਦੇਣ, ਪਰ ਪੁਲਿਸ ਨੇ ਆਪਣਾ ਉੱਥੇ ਕੰਮ ਕੀਤਾ ਤੇ ਇਸ ਨੂੰ ਗ੍ਰਿਫਤਾਰ ਕੀਤਾ।
ਬਾਕੀ ਪੰਜਾਬ ਦੇ ਨਾਲ ਤਾਂ ਉਹ।
ਹੋ ਰਿਹਾ ਕਿ ਬਿੱਲੀਆਂ ਨੂੰ ਆਪਾਂ ਦੁੱਧ ਦੀ ਰਾਖੀ ਬਾਤ ਆ। ਸੋ ਜਿਨ੍ਹਾਂ ਤੋਂ ਆਪਾਂ ਉਮੀਦ ਰੱਖ ਰਹੇ ਆ ਕਿ ਨਸ਼ਾ ਖਤਮ ਕਰਨਗੇ ਤੇ ਉਹੀ ਨਸ਼ਾ ਵੇਚ ਰਿਹਾ। ਸੋ ਬਹੁਤ ਵੱਡੀ ਇੱਕ ਸਾਜ਼ਿਸ਼ ਹੋ ਸਕਦੀ ਹੈ, ਹਾਲਾਂਕਿ ਇਸ ਦਾ ਖੁਲਾਸਾ ਤਾਂ ਚਲੋ ਬਾਅਦ ਦੇ ਵਿੱਚ ਹੀ ਹੋਊਗਾ। ਬਾਕੀ ਤੁਸੀਂ ਆਪਣੀ ਰਾਏ ਕੀ ਰੱਖਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਆਪਾਂ ਅਗਲੇ ਵੀਡੀਓ।